ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ ਇੱਕ ਨੌਜਵਾਨ ਦੋ ਹਜ਼ਾਰ ਵੀਹ ਦੇ ਵਿੱਚ ਉਸ ਦੀ ਪਤਨੀ ਦੇ ਵੱਲੋਂ ਸਪਾਊਸ ਵੀਜ਼ੇ ਦੇ ਤਹਿਤ ਉਸ ਨੂੰ ਇੰਗਲੈਂਡ ਬੁਲਾ ਲਿਆ ਗਿਆ ਸੀ। ਉੱਥੇ ਕੁਝ ਸਮੇਂ ਬਾਅਦ ਇਹਨਾਂ ਦੋਨਾਂ ਪਤੀ ਪਤਨੀ ਦੇ ਵਿੱਚ ਅਣਬਣ ਹੋਣ ਜਾ ਹੋਣ ਲੱਗ ਪੈਂਦੀ ਹੈ, ਜਿਸ ਤੋਂ ਬਾਅਦ ਪਤੀ ਅਲੱਗ ਰਹਿਣ ਲੱਗ ਜਾਂਦਾ ਹੈ ਅਤੇ ਫਿਰ ਕਿਸੇ ਕੰਪਨੀ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਹੈ। ਉੱਥੇ ਤਿੰਨ ਚਾਰ ਮਹੀਨੇ ਕੰਮ ਕਰਨ ਦੌਰਾਨ ਜਦੋਂ ਨੌਜਵਾਨ ਦੇ ਵੱਲੋਂ ਮਾਲਕ ਦੇ ਵੱਲੋਂ ਪੈਸੇ ਮੰਗੇ ਜਾਂਦੇ ਨੇ ਤਾਂ ਉਸ ਦੌਰਾਨ ਉਹਨਾਂ ਦੀ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਲਕ ਦੇ ਵੱਲੋਂ ਇਸ ਨੌਜਵਾਨ ਤੇ ਕਾਰਵਾਈ ਕਰਵਾ ਦਿੱਤੀ ਜਾਂਦੀ ਹੈ, ਜਿਸ ਦੌਰਾਨ ਇਹ ਨੌਜਵਾਨ ਇੰਗਲੈਂਡ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟਦਾ ਹੈ। ਚੌਦਾਂ ਮਹੀਨਿਆਂ ਦੀ ਸਜ਼ਾ ਕੱਟਣ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਲਗਾਤਾਰ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਪੁੱਤਰ ਨੂੰ ਭਾਰਤ ਲਿਆਂਦਾ ਜਾਵੇ, ਪਰ ਹਾਲੇ ਤੱਕ ਉਸ ਨੂੰ ਭਾਰਤ ਨਹੀਂ ਭੇਜਿਆ ਜਾ ਰਿਹਾ।
ਗੁਰਪਾਲ ਸਿੰਘ, ਪਿੰਡ ਲਾਲੋਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ। ਮੇਰਾ ਜੀ ਬੇਟਾ ਜਸਪ੍ਰੀਤ ਸਿੰਘ ਦੋ ਹਜ਼ਾਰ ਵੀਹ ਵਿੱਚ ਇੰਗਲੈਂਡ ਗਿਆ ਸੀ ਅਤੇ ਇੰਗਲੈਂਡ ਜੀ ਉਹ ਆਪਣੀ ਵਾਈਫ ਦੇ ਨਾਲ ਸਪਾਂਸ ਕੀਤਾ ਸੀ ਅਤੇ ਗਏ ਸੀ, ਇਕੱਠੇ ਗਏ ਸੀ। ਉਸ ਦੋਨਾਂ ਜੀਆਂ ਦਾ ਕੋਈ ਆਪਸ ਵਿੱਚ ਛੋਟੀ ਮੋਟੀ ਮਸਲੇ ਵਿੱਚ ਕੋਈ ਅਲੱਗ-ਅਲੱਗ ਰਹਿਣ ਲੱਗ ਪਏ ਅਤੇ ਜਦੋਂ ਇਹ ਲੜਕਾ ਜਿੱਥੇ ਕੰਮ ਕਰਦਾ ਸੀ, ਜਿਸ ਕੰਪਨੀ 'ਚ ਕੰਮ ਕਰਦਾ ਸੀ, ਉਹਨਾਂ ਦੇ ਨਾਲ ਕੰਮ ਕਰਦੇ ਦੌਰਾਨ ਇਹਨੇ ਦੋ ਤਿੰਨ ਵਾਰੀ ਪੈਸੇ ਮੰਗੇ। ਉਹਨਾਂ ਪੈਸੇ ਲੈਣ ਦੇਣ ਤੋਂ ਇਹਨਾਂ ਨੇ ਝਗੜਾ ਕਰਕੇ ਇਹਨੂੰ ਉਲਟਾ ਕਿਸੇ ਕੇਸ ਵਿੱਚ ਫਸਾ ਕੇ ਅਤੇ ਇਹਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਜੇਲ੍ਹ 'ਚ ਭੇਜਣ ਤੋਂ ਬਾਅਦ ਇਹਨੇ ਜੀ ਚੌਦਾਂ ਮਹੀਨੇ ਦੀ ਇਹਨੂੰ ਸਜ਼ਾ ਹੋ ਗਈ, ਜਿਹੜੀ ਉਹ ਕੱਟ ਚੁੱਕਾ ਵਾ। ਸਜ਼ਾ ਕੱਟਣ ਦੇ ਬਾਵਜੂਦ ਜੋ ਜੋ ਕਾਗਜ਼ ਸੀ, ਡਾਕੂਮੈਂਟ, ਜੋ ਇਹਦੇ ਪਾਸਪੋਰਟ ਵਗੈਰਾ ਸੀ, ਉਹ ਸਾਰੇ ਜਿਹੜੀ ਕੰਪਨੀ ਨਾਲ ਕੰਮ ਕਰਦਾ ਸੀ ਉਹਨਾਂ ਸਾਰੇ ਉਹਦੇ ਗੁੰਮ ਕਰਕੇ ਇਹਨੂੰ ਦਿੱਤੇ ਨਹੀਂ, ਇਹਨੂੰ ਗਾਇਬ ਕਰ ਦਿੱਤੇ ਆ। ਅਤੇ ਉਹ ਹੁਣ ਇਹਦੇ ਕੋਲ ਜੀ ਜਿਹੜਾ ਲੰਡਨ ਵਿੱਚ ਡਿਟੈਕਟਿਵ ਹਾਊਸ ਬਣੇ ਨੇ, ਉਹਨਾਂ ਵਿੱਚ ਉਹਨਾਂ ਨੂੰ ਚਾਰ ਮਹੀਨੇ ਤੋਂ ਰਹਿ ਰਿਹਾ ਵਾ ਅਤੇ ਉੱਥੇ ਇਹਦੇ ਕੋਲ ਕੋਈ ਕਾਗਜ਼ ਪੱਤਰ ਨਾ ਹੋਣ ਵਜ੍ਹਾ ਕਰਕੇ ਇਹਨੂੰ ਉੱਥੇ ਰੱਖਿਆ ਗਿਆ ਵਾ। ਅਤੇ ਉੱਥੋਂ ਇੰਗਲੈਂਡ ਦੀ ਸਰਕਾਰ ਕਹਿੰਦੀ ਹੈ ਜੀ, ਜੇ ਇੰਡੀਆ ਸਰਕਾਰ ਪ੍ਰੂਫ ਕਰੂਗੀ ਵੀ ਤੂੰ ਇੰਡੀਆ ਦਾ ਵਾ ਤਾਂ ਤੈਨੂੰ ਆਪਾਂ ਫੇਰ ਭੇਜ ਸਕਦੇ ਹਾਂ। ਸਾਡੀ ਤਾਂ ਇਹੋ ਬੇਨਤੀ ਆ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਗੜੀ ਵੀ ਉਹਦੇ ਕਾਗਜ਼ ਜਿਹੜੇ ਆ, ਡਾਕੂਮੈਂਟ ਜਿਹੜੇ, ਉਹਨੂੰ ਤਿਆਰ ਕਰਕੇ ਅਤੇ ਉਹਨੂੰ ਇੰਡੀਆ ਵਾਪਸ ਮੰਗਵਾਇਆ ਜਾਵੇ। ਅਤੇ ਸਾਡੀ ਤਾਂ ਬੇਨਤੀ ਨਾਲੇ ਉਹਦੇ ਇੱਕ ਹੈ ਜੀ, ਉਹ ਪਰੇਸ਼ਾਨੀ ਉਹਨੂੰ ਇਹਦੀ ਉਹਦੀ ਐਕਸੀਡੈਂਟ ਦੌਰਾਨ ਇਹਨੂੰ ਸੱਟਾਂ ਲੱਗੀਆਂ ਸੀ, ਉਹ ਉਹਦੀ ਲੱਤਾਂ ਨੂੰ ਬੜੀ ਪ੍ਰੋਬਲਮ ਆ ਗਈ ਆ ਜੀ। ਉਹਦੇ ਕੋਲ ਚੱਲਣਾ ਫਿਰਨਾ ਉੱਥੇ ਬਾਹਰ ਬਹੁਤ ਮੁਸ਼ਕਲ ਹੋ ਗਿਆ ਵਾ। ਅਤੇ ਉਹ ਕਦੀ ਸਾਨੂੰ ਫੋਨ ਕਰਦਾ ਵਾ ਕਿ ਕਹਿੰਦਾ ਵੀ ਮੈਨੂੰ ਪਾਪਾ ਜੀ ਚੱਲਣ ਵਿੱਚ ਬੜੀ ਮੁਸ਼ਕਲ ਆ ਗਈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਉੱਥੇ ਮੈਡੀਸਨ ਦਵਾਈ ਦੀ ਬਹੁਤ ਜ਼ਿਆਦਾ ਘਾਟ ਆ ਜੀ, ਮੈਡੀਸਨ ਨਹੀਂ ਗੀ ਦਿੱਤੀ ਜਾਂਦੀ। ਇਸ ਕਰਕੇ ਸਾਡੀ ਬੇਨਤੀ ਹੈ ਜੀ ਪੰਜਾਬ ਸਰਕਾਰ, ਭਾਰਤ ਸਰਕਾਰ ਗੜੀ ਕਿ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਇੰਡੀਆ ਵਾਪਸ ਮੰਗਵਾਇਆ ਜਾਵੇ। ਬਹੁਤ ਬਹੁਤ ਆਪਾਂ ਧ- ਧੰਨਵਾਦ ਕਰਾਂਗੇ ਜੀ।
ਤੁਸੀਂ ਕੋਸ਼ਿਸ਼ ਕੀਤੀ ਹੈ, ਕੋਈ ਕੰਪਲੇਂਟ ਵਗੈਰਾ ਕੀਤੀ ਹੈ ਸਰਕਾਰ ਨੂੰ, ਕੋਈ ਸ਼ਿਕਾਇਤ ਪੱਤਰ ਦਿੱਤਾ ਹੋਵੇ?
ਹਾਂਜੀ ਸਰ, ਆਪਾਂ ਸ- ਲਿਖਤੀ ਰੂਪ ਵਿੱਚ ਵੀ ਡੀ ਸੀ ਸਾਹਿਬ ਦੇ ਰਿਟਨ ਦੋ ਮਹੀਨੇ ਤੋਂ, ਮਤਲਬ ਦੋ ਢਾਈ ਮਹੀਨੇ ਤੋਂ ਐਪਲੀਕੇਸ਼ਨ, ਉਹਨਾਂ ਨੇ ਸਾਡੇ ਬਿਆਨ ਲੈ ਕੇ ਅਤੇ ਕੋਈ ਕਾਰਵਾਈ ਕੋਈ ਨਹੀਂ, ਉੱਥੇ ਦੇ ਉੱਥੇ ਅਜੇ ਖੜ੍ਹੀ ਆ, ਕੋਈ ਬੱਚੇ ਦੀ ਵਾਪਸੀ ਨਹੀਂ ਹੋਈ।
ਹਾਂਜੀ, ਮੇਰਾ ਨਾਮ ਬਲਜਿੰਦਰ ਕੌਰ ਆ। ਮੇਰਾ ਬੇਟਾ ਵਾ ਜਸਪ੍ਰੀਤ ਸਿੰਘ, ਦੋ ਹਜ਼ਾਰ ਵੀਹ 'ਚ ਇਹ ਲੰਡਨ ਗਿਆ ਸੀ, ਅਮ ਦੋਵੇਂ ਜੀਅ ਗਏ ਸੀ ਬਰੈਡਫੋਰਡ ਸ਼ਹਿਰ ਦੇ ਵਿੱਚ। ਉਹਦੀ ਪੜ੍ਹਾਈ ਹੀ, ਉਹ ਇਹ ਸਪੌਂਸ ਵਿੱਚ ਗਿਆ ਸੀ, ਉਹਨੇ ਸੱਦਿਆ ਸੀ, ਬੁਲਾਇਆ ਸੀ, ਬਾਅਦ ਵਿੱਚ ਗਿਆ ਸੀ। ਹਾਂਜੀ, ਉੱਥੇ ਕੋਈ ਇਹਨਾਂ ਦੇ ਆਪਸ ਵਿੱਚ ਅਮ, ਲੜਾਈ ਝਗੜਾ ਹੋ ਗਿਆ। ਚਲੋ ਇਹ ਦੋਵੇਂ ਆਪਸ ਤੋਂ ਵੱਖਰੇ ਵੱਖਰੇ ਰਹਿਣ ਲੱਗ ਪਏ। ਇਹ ਬੇਟਾ ਕੰਮ ਕਰਦਾ ਸੀ ਕਿਸੇ ਦੇ ਨਾਲ, ਜਿਹੜੇ ਵੀ ਉੱਥੇ ਹੈਗੇ ਸੀ ਉਹਨਾਂ ਦੇ ਨਾਲ ਡਰਾਈਵਰੀ ਦੇ ਤੌਰ 'ਤੇ। ਉਹਨਾਂ ਨੇ ਸਾਰੇ ਇਹਨੂੰ ਝੂਠਾ ਫਸਾ ਦਿੱਤਾ। ਚਲੋ ਉਹਨੇ ਜੋ ਵੀ ਇਹਦੀ ਸਜ਼ਾ।
ਕਿੰਨੀ ਦੇਰ ਹੋਈ ਹੈ ਉਹਨੂੰ ਉੱਧਰ ਫਸੇ ਤੇ ਕਿੰਨੀ ਸਜ਼ਾ ਹੋਈ ਹੈ?
ਹਾਂਜੀ ਸਰ, ਉਹਨੂੰ ਅ, ਮਤਲਬ ਚੌਦਾਂ ਮਹੀਨੇ ਦੀ ਸਜ਼ਾ ਸੀ, ਉਹ ਕੱਟ ਚੁੱਕਾ ਵਾ ਅਤੇ ਹੁਣ ਡਿਟੈਕਟਿਵ ਹੋਮ 'ਚ ਰਹਿ ਰਿਹਾ ਲੰਡਨ ਦੇ ਵਿੱਚ। ਉਹਦੇ ਕੋਲ ਕਾਗਜ਼ ਪੱਤਰ ਕੋਈ ਨਹੀਂ ਹੈਗਾ, ਸਾਰਾ ਕੁਛ ਉਹਨਾਂ ਨੇ ਲੈ ਲਿਆ ਵਾ ਅਤੇ ਕਾਗਜ਼ ਪੱਤਰ ਇਹਦੇ ਕੋਲ ਕੁਛ ਨਹੀਂ ਹੈਗਾ। ਅਤੇ ਭਾਰਤ ਸਰਕਾਰ, ਪੰਜਾਬ ਸਰਕਾਰ ਗਾੜੀ ਸਾਡੀ ਬੇਨਤੀ ਆ ਕਿ ਬੱਚੇ ਸਾਡੇ ਨੂੰ ਕਾਗਜ਼ ਬਣਵਾ ਕੇ, ਉਹ ਕਹਿ ਰਿਹਾ ਕਿ ਸਾਨੂੰ ਉੱਥੋਂ ਦੀ ਸਰਕਾਰ ਕਹਿ ਰਹੀ ਹੈ ਕਿ ਅਪਰੂਵਲ ਨਹੀਂ ਹੋ ਰਿਹਾ, ਇੱਥੋਂ ਇੰਡੀਆ ਵਾਲੇ ਕਰ ਨਹੀਂ ਡੇ, ਅਤੇ ਸਾਨੂੰ ਬੱਚਾ ਸਾਡਾ ਮੰਗਵਾਇਆ ਜਾਏ।
ਦੇਖਿਆ ਜਾਵੇ ਤਾਂ ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਕਿ ਬਾਹਰ ਦਾ ਰੁਖ ਕਰ ਰਹੀ ਹੈ ਰੋਜ਼ੀ ਰੋਟੀ ਕਮਾਉਣ ਦੇ ਵਾਸਤੇ, ਉਹ ਲਗਾਤਾਰ ਬਾਹਰ ਜਾ ਰਹੇ ਨੇ, ਪਰ ਕਈ ਵਾਰ ਬਾਹਰ ਅਜਿਹੇ ਕੰਮ ਹੋ ਜਾਂਦੇ ਨੇ ਜਿਨ੍ਹਾਂ ਕਰਕੇ ਉਹਨਾਂ ਨੂੰ ਜੇਲ੍ਹ ਵੀ ਕੱਟਣੀ ਪੈ ਜਾਂਦੀ ਹੈ। Bureau report, Akhandlok.